ਦੇ ਛੱਲ ਦੇ ਵਿੱਚ ਕੈਮਰਾ ਲਾਇਆ ਹੋਇਆ, ਤੁਸੀਂ ਉਹ ਦੇਖ ਸਕਦੇ ਹੋਗੇ। ਦਾਸ ਨੂੰ C M ਚੌਵੀ ਘੰਟੇ ਲਾਈਵ ਦੇਖਦਾ ਬੈਠਾ। ਤਿੰਨ ਬੰਦੇ ਦਾਸ ਦੇ ਨਾਲ ਇੱਕ ਕਮਲੇ ਦੇ ਵਿੱਚ ਰਖਾਤੇ ਆ, ਛੇਰੇ ਦੇ ਨਸ਼ੇੜੀ ਬੰਦੇ। ਦਾਸ ਦੇ ਉੱਪਰ ਇੱਕ ਵੀ ਕਿਸੇ ਕਿਸਮ ਦਾ ਹਮਲਾ ਹੋ ਗਿਆ, ਸਿੱਧਾ ਛਲਕਾਲ ਜ਼ਿੰਮੇਦਾਰ ਹੋਵੇਗੀ। ਪਰ ਦਾਸ ਆਹ ਦੇਖ ਲਓ, ਦਾਸ ਦੇ ਪਿੱਛੇ ਦੇਖ ਲਓ ਤੁਸੀਂ। ਇਹਨਾਂ ਤੋਂ ਜਿਹੜੇ ਬੰਦੇ ਆਪਦੇ ਪੈਰਾਂ ਤੇ ਖਲੋ ਨਹੀਂ ਸਕਦੇ, ਉਹ ਬੰਦੇ ਦਾਸ ਦੇ ਨਾਲ ਰਖਾਏ ਹੋਏ ਆ। ਤੁਸੀਂ ਹੁਣ ਇਹਨਾਂ ਦੇ ਹਾਲਾਤ ਦੇਖ ਲਓ ਕਿੱਦਾਂ ਦੇ ਹੋਏ ਪਏ ਆ। ਹੁਣ ਦੱਸੋ, ਦਾਸ ਇੱਥੇ ਸੇਫ ਹੈਗਾ ਕਿ ਨਹੀਂ? ਮੈਂ ਭਗਵੰਤ ਮਾਨ ਦੀ ਛਲਕਾਲ ਨੂੰ ਕਹਿਣਾ ਚਾਹੁੰਦਾ, ਜਿਹੜਾ ਵੀ ਤੁਹਾਡੇ ਖਿਲਾਫ ਬੋਲਦਾ, ਤੁਸੀਂ ਉਹਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਹੋ। ਪਰ ਤੁਹਾਨੂੰ ਇੱਕ ਗੱਲ ਕਹਿਣਾ, ਮਜੀਠਾ ਤੁਹਾਡੇ ਤੋਂ ਡਰਨ ਵਾਲਾ ਨਹੀਂ ਹੈ। ਆਹ ਦੇਖ ਲਾ, ਮੁੱਛਾਂ ਅਜੇ ਵੀ ਮਜੀਠੇ ਦੀਆਂ ਤਾਂ ਹੀ ਨੇ। ਆ ਤੁਸੀਂ ਆ ਨੌਜਵਾਨਾਂ ਦੇ ਹੁਣ ਹਾਲਾਤ ਦੇਖੋ, ਇਹ ਪੱਚੀ ਪੱਚੀ ਸਾਲ ਇਹਨਾਂ ਦੀ ਉਮਰ ਆ। ਤੁਸੀਂ ਨਸ਼ੇ ਦੇ ਵਿੱਚ ਦੇਖੋ, ਇਹਨਾਂ ਤੋਂ ਖਲੋਤੇ ਨਹੀਂ ਹੋਏ।